ਅੱਜ ਕੱਲ੍ਹ ਦੇ ਸਮੇਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਵਧੀਆ ਭਵਿੱਖ ਦੇ ਸੁਪਨੇ ਕੌਣ ਨਹੀਂ ਲੈਂਦਾ, ਲੇਕਿਨ ਜਦੋਂ ਅਸੀਂ ਇਹਨਾਂ ਸੁਪਨਿਆਂ ਦੀ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਪੰਜਾਬ ਅਤੇ ਹਰਿਆਣਾ ਤੋਂ ਬਹੁਤ ਸਾਰੇ ਨੌਜਵਾਨ ਤੇ ਕਈ ਪਰਿਵਾਰ ਜਿਹੜੇ ਨੇ ਉਹ ਜਾ ਰਹੇ ਨੇ। ਸੋ ਇਸ ਸਮੇਂ ਖਬਰ ਸਾਹਮਣੇ ਆ ਰਹੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਪਰਿਵਾਰਾਂ ਨੂੰ ਜਾਂ ਫਿਰ ਇਹਨਾਂ ਨੌਜਵਾਨਾਂ ਨੂੰ ਤਹਿਰਾਨ ਦੇ ਵਿੱਚ ਡੌਂਕਰਾਂ ਦੇ ਵੱਲੋਂ ਬੰਦੀ ਬਣਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਉੱਪਰ ਥਰਡ ਡਿਗਰੀ ਟੌਰਚਰ ਕੀਤਾ ਜਾ ਰਿਹਾ ਹੈ। ਜਦੋਂ ਅਸੀਂ ਇਸ ਤਸ਼ੱਦਦ ਦੀ ਗੱਲ ਕਰਦੇ ਹਾਂ ਤੇ ਡੌਂਕਰ ਨੌਜਵਾਨਾਂ ਨੂੰ ਬੰਦੀ ਬਣਾਇਆ ਜਾ ਰਿਹਾ ਹੈ ਤੇ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਵੀਡੀਓਜ਼ ਬਣਾ ਕੇ ਪਰਿਵਾਰਾਂ ਨੂੰ ਭੇਜੀਆਂ ਜਾ ਰਹੀਆਂ ਨੇ ਤੇ ਇਸ ਦੇ ਜ਼ਰੀਏ ਉਹਨਾਂ ਕੋਲੋਂ ਲੱਖਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਪੈਸਾ ਨਾ ਦੇਣ ਦੀ ਸੂਰਤ ਦੇ ਵਿੱਚ ਤਹਿਰਾਨ ਦੇ ਵਿੱਚ ਹੀ ਹਰਿਆਣਾ ਦੇ ਇੱਕ ਨੌਜਵਾਨ ਨੂੰ ਆਪਣੀ ਜਾਨ ਗਵਾਉਣੀ ਪਈ। ਡੌਂਕਰਾਂ ਦੇ ਇਸ ਗਰੁੱਪ ਦੀ ਜਦੋਂ ਗੱਲ ਕਰਦੇ ਹਾਂ ਤਾਂ ਇਸ ਗਰੁੱਪ ਦਾ ਕਿੰਗਪਿਨ ਪਾਕਿਸਤਾਨ ਦਾ ਡੌਂਕਰ ਮਿੱਠੂ ਹੈ। ਮਿੱਠੂ ਡੌਂਕਰ ਦੇ ਨਾਲ ਪੰਜਾਬ ਅਤੇ ਹਰਿਆਣਾ ਦੇ ਕੁਝ ਟਰੈਵਲ ਏਜੰਟ ਵੀ ਮਿਲੇ ਹੋਏ ਨੇ। ਤਹਿਰਾਨ ਦੇ ਵਿੱਚ ਸੇਫ ਲਗਾਉਣ ਦੀ ਵਧੇਰੇ ਜਾਣਕਾਰੀ ਏਜੰਟਾਂ ਨੂੰ ਹੁੰਦੀ ਹੈ, ਪਰ ਜਿਹੜੇ ਏਜੰਟ ਨਵੇਂ ਹੁੰਦੇ ਨੇ ਉਹਨਾਂ ਨੂੰ ਸੇਫ ਲਗਾਉਣ ਦੀ ਕੋਈ ਵੀ ਜਾਣਕਾਰੀ ਨਹੀਂ ਹੁੰਦੀ। ਦਰਅਸਲ ਇੱਥੇ ਤੁਹਾਨੂੰ ਦੱਸ ਦਈਏ ਕਿ ਮਿੱਠੂ ਪਹਿਲਾਂ ਏਜੰਟਾਂ ਦੇ ਸੋਸ਼ਲ ਮੀਡੀਆ ਤੇ ਬਣੇ ਗਰੁੱਪ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਅਤੇ ਯੂਰਪ ਦੇ ਵਿੱਚ ਡੌਂਕੀ ਲਗਾ ਕੇ ਕਲਾਇੰਟਸ ਨੂੰ ਭੇਜਣ ਦੀ ਪੋਸਟ ਪਾਉਂਦਾ ਹੈ। ਇਸ ਤੋਂ ਬਾਅਦ ਟਰੈਵਲ ਏਜੰਟ ਮਿੱਠੂ ਦੇ ਨਾਲ ਸੰਪਰਕ ਕਰਦੇ ਹਨ। ਮਿੱਠੂ ਪਹਿਲਾਂ ਹੀ ਏਜੰਟਾਂ ਦੇ ਜ਼ਰੀਏ ਕਲਾਇੰਟਸ ਨੂੰ ਤਹਿਰਾਨ ਦੇ ਵਿੱਚ ਕੁਝ ਸਮੇਂ ਦੀ ਸਟੇ ਦੇ ਲਈ ਜਾਣਕਾਰੀ ਦੇ ਦਿੰਦਾ ਹੈ। ਜਿਉਂ ਹੀ ਕਲਾਇੰਟ ਤਹਿਰਾਨ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਫਲਾਈਟ ਰੱਦ ਹੋਣ ਦਾ ਕਹਿ ਕੇ ਕਿਸੇ ਹੋਟਲ ਦੇ ਵਿੱਚ ਠਹਿਰਾਇਆ ਜਾਂਦਾ ਹੈ। ਇਸ ਦੇ ਨਾਲ ਨਾਲ ਜਦੋਂ ਗੱਲ ਕਰਦੇ ਹਾਂ ਇਸ ਤੋਂ ਬਾਅਦ ਦੇ ਮੰਜ਼ਰ ਦੀ, ਇਸ ਤੋਂ ਬਾਅਦ ਪਾਕਿਸਤਾਨ ਡੌਂਕਰ ਮਿੱਠੂ ਦਾ ਗਰੁੱਪ ਕਲਾਇੰਟਸ ਨੂੰ ਆਪਣੇ ਘਰਾਂ ਦੇ ਵਿੱਚ ਲੈ ਜਾਂਦਾ ਹੈ। ਜਿੱਥੇ ਉਹਨਾਂ ਦੇ ਨਾਲ 2 ਦਿਨ ਤੱਕ ਸਹੀ ਵਰਤਾਓ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਆਪਣੇ ਘਰ ਫੋਨ ਕਰਨ ਲਈ ਕਿਹਾ ਜਾਂਦਾ ਹੈ। ਮਿੱਠੂ ਨੇ ਆਪਣੇ ਘਰ ਦੇ ਵਿੱਚ ਹੀ ਬੋਰਡਿੰਗ ਕਾਰਡ ਬਣਾਉਣ ਵਾਲਾ ਸਿਸਟਮ ਵੀ ਲਗਾਇਆ ਹੋਇਆ ਹੈ। ਡੌਂਕਰ ਡਿਮਾਂਡ ਕਰਦੇ ਹਨ ਕਿ ਘਰ ਫੋਨ ਕਰਕੇ ਇਹ ਕਹਿਣਾ ਹੈ ਕਿ ਉਸ ਦੇਸ਼ ਦੇ ਵਿੱਚ ਪਹੁੰਚ ਗਏ ਨੇ। ਜੇਕਰ ਕੋਈ ਪਰਿਵਾਰਕ ਮੈਂਬਰ ਉਹਨਾਂ ਦੇ ਕੋਲੋਂ ਸਬੂਤ ਮੰਗਦਾ ਹੈ ਤੇ ਉਹਨਾਂ ਦੇ ਨਾਲ ਬੁਰਾ ਵਿਵਹਾਰ ਕਰਕੇ ਪਰਿਵਾਰਕ ਮੈਂਬਰਾਂ ਨੂੰ ਵੀਡੀਓ ਭੇਜੀ ਜਾਂਦੀ ਹੈ ਤੇ WhatsApp ਦੇ ਜ਼ਰੀਏ ਉਹਨਾਂ ਨੂੰ ਮੈਸੇਜ ਕੀਤਾ ਜਾਂਦਾ ਤੇ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ। ਸੋ ਅਜਿਹੇ ਬਹੁਤ ਸਾਰੇ ਨੌਜਵਾਨ ਤੇ ਪਰਿਵਾਰ ਜਿਹੜੇ ਨੇ ਉਹ ਬੰਦੀ ਬਣੇ ਰਹਿੰਦੇ ਨੇ ਮਿੱਠੂ ਦੇ ਕੋਲ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਮਿੱਠੂ ਦੇ ਗਰੁੱਪ ਦੀ, ਤਾਂ ਉਹ ਪੈਸਾ ਨਾ ਮਿਲਣ ਕਰਕੇ ਉਹਨਾਂ ਨੌਜਵਾਨਾਂ ਦੇ ਉੱਪਰ ਹੋਰ ਜ਼ਿਆਦਾ ਤਸ਼ੱਦਦ ਕਰਕੇ ਉਹਨਾਂ ਨੂੰ ਖਤਮ ਵੀ ਕਰ ਦਿੰਦਾ ਹੈ ਤੇ ਕਈਆਂ ਦੇ ਪਰਿਵਾਰਕ ਮੈਂਬਰ ਬੱਚਿਆਂ ਨੂੰ ਛੁਡਾਉਣ ਦੇ ਲਈ ਪੈਸਿਆਂ ਦਾ ਇੰਤਜ਼ਾਮ ਕਰਦੇ ਰਹਿੰਦੇ ਨੇ। ਕਿਸੇ ਹੋਰ ਸੂਬੇ ਦੀ ਪੁਲਿਸ ਨੇ 2 ਦਿਨ ਪਹਿਲਾਂ ਹੀ ਪਾਕਿਸਤਾਨ ਦੇ ਡੌਂਕਰ ਮਿੱਠੂ ਦੇ ਇੱਕ ਹੈਲਪਰ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦਾ ਨਾਮ ਹੈ ਹੈਪੀ। ਇੱਥੇ ਗੱਲ ਕਰਦੇ ਹਾਂ ਕਿ ਹੈਪੀ ਜਿਹੜਾ ਹੈ ਇਹ ਮਿੱਠੂ ਦੇ ਨਾਲ ਹੀ ਜੁੜਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮਿੱਠੂ ਨੇ ਹੈਪੀ ਨੂੰ ਕਲਾਇੰਟਸ ਦੇ ਪਰਿਵਾਰਕ ਮੈਂਬਰਾਂ ਤੋਂ ਪੈਸੇ ਲੈਣ ਦੇ ਲਈ ਜਲੰਧਰ ਬੁਲਾਇਆ ਸੀ। ਜਿਉਂ ਹੀ ਹੈਪੀ ਪੈਸੇ ਲੈਣ ਦੇ ਲਈ ਜਲੰਧਰ ਪਹੁੰਚਿਆ ਤਾਂ ਟਰੈਪ ਲਾ ਕੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਹੈਪੀ ਦੇ ਨਾਲ ਨਾਲ ਪ੍ਰਿੰਸ ਨਾਮਕ ਇੱਕ ਵਿਅਕਤੀ ਦਾ ਵੀ ਨਾਮ ਸਾਹਮਣੇ ਆਇਆ ਹੈ, ਜੋ ਕਿ ਅਜੇ ਵੀ ਫਰਾਰ ਹੈ। ਇੱਥੇ ਹੁਣ ਗੱਲ ਕਰਦੇ ਹਾਂ ਕਿ ਜ਼ਮਾਨਤ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਗੈਂਗਸਟਰਾਂ ਤੋਂ ਲੈ ਕੇ ਡਰੱਗ ਸਮਗਲਰਾਂ ਦੇ ਫਰਜ਼ੀ ਪਾਸਪੋਰਟ ਬਣਾ ਕੇ ਵੀ ਉਹਨਾਂ ਨੂੰ ਵਿਦੇਸ਼ ਭੇਜਣ ਵਾਲਾ ਕੰਮ ਇਸ ਗਰੁੱਪ ਦੇ ਵੱਲੋਂ ਕੀਤਾ ਜਾਂਦਾ ਹੈ।
ਇਸ ਦੇ ਨਾਲ ਨਾਲ ਇਹ ਗਰੁੱਪ ਬਹੁਤ ਹੀ ਜ਼ਿਆਦਾ ਐਕਟਿਵ ਤਰੀਕੇ ਦੇ ਨਾਲ ਆਪਣੀਆਂ ਕਾਰਗੁਜ਼ਾਰੀਆਂ ਕਰ ਰਿਹਾ ਹੈ ਤੇ ਇਹ ਗਰੁੱਪ ਜਲੰਧਰ ਦੇ ਹੀ ਕਈ ਗੈਂਗਸਟਰਾਂ ਨੂੰ ਵਿਦੇਸ਼ ਵਿੱਚ ਭੇਜ ਵੀ ਚੁੱਕਾ ਹੈ। ਇਹ ਗਰੁੱਪ ਪੈਸਿਆਂ ਦੀ ਡੀਲ ਵੀ ਕਰਦਾ ਹੈ ਤੇ ਬਹੁਤ ਸਾਰੀ ਕਮਾਈ ਕਰ ਰਿਹਾ ਹੈ। ਇਸ ਦੇ ਨਾਲ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਇਸ ਖਾਸ ਗਰੁੱਪ ਦੀ, ਤੇ ਇਸ ਦੇ ਵਿੱਚ ਏਜੰਟ ਵੀ ਬਹੁਤ ਜ਼ਿਆਦਾ ਸ਼ਾਮਿਲ ਹੁੰਦੇ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਮੁਜਰਮ ਦਾ ਪਾਸਪੋਰਟ ਬਣਾਉਣ ਦੇ ਲਈ ਵੀ ਇਹ ਗਰੁੱਪ ਕੰਮ ਕਰ ਰਿਹਾ ਹੈ। ਮੁਲਜ਼ਮ ਦੀ ਤਸਵੀਰ ਨੂੰ ਛੱਡ ਕੇ ਉਹਨਾਂ ਦਾ ਨਾਮ, ਘਰ ਦਾ ਪਤਾ ਸਭ ਕੁਝ ਬਦਲ ਦਿੱਤਾ ਜਾਂਦਾ ਹੈ ਤੇ ਪੁਲਿਸ ਵੈਰੀਫਿਕੇਸ਼ਨ ਵੀ ਤੁਰੰਤ ਕਲੀਅਰ ਕਰਵਾ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਇਸ ਗਰੁੱਪ ਦੀ ਦਿੱਲੀ ਤੱਕ ਵੀ ਸੈਟਿੰਗ ਹੈ। ਇਸ ਗਰੁੱਪ ਦੇ ਵੱਲੋਂ ਅਜਿਹੇ ਪਾਸਪੋਰਟ ਡਾਕ ਦੀ ਥਾਂ ਹੱਥੋਂ ਹੱਥ ਲਏ ਜਾਂਦੇ ਨੇ ਤੇ ਡਾਕੀਏ ਦੇ ਦਸਤਖਤ ਵੀ ਕੀਤੇ ਜਾਂਦੇ ਨੇ।